Hi friends, welcome back to my channel. ਤੇ ਮੈਂ ਭਾਰਤੀ ਤੇ ਰਾਤ ਦਾ ਟਾਈਮ ਹੈ, ਮੈਂ ਰਾਤ ਨੂੰ ਵਲੌਗ ਸਟਾਰਟ ਕਰ ਲਿਆ ਅੱਜ। ਤੇ ਅੱਜ ਮੈਂ ਬਣਾਇਆ ਆਪਣੀ ਕਿਚਨ ਦੇ ਵਿੱਚ ਨਮਕੀਨ, ਘਰ ਦੇ ਵਿੱਚ ਹੀ ਡਰਾਈ ਫਰੂਟ ਤੇ ਪੀਨਟ ਪਾ ਕੇ। ਬਹੁਤ ਜ਼ਿਆਦਾ ਸਵਾਦ ਬਣਿਆ। ਜੇ ਤੁਸੀਂ ਚਾਹੁੰਦੇ ਹੋ ਤਾਂ ਮੈਂ ਇਹਦੀ ਰੈਸਪੀ ਜ਼ਰੂਰ ਸ਼ੇਅਰ ਕਰ ਸਕਦੀ ਹਾਂ। ਤੇ ਹੁਣ ਹੋ ਗਈ ਹੈ ਸਵੇਰ ਤੇ ਮੈਂ ਲੱਗੀ ਹਾਂ ਰੋਟੀ ਬਣਾਉਣ। ਤੇ ਮੰਮੀ ਨੇ ਕਿਹਾ ਸੀਗਾ ਕਿ ਆਲੂ ਪਏ ਹੋਏ ਆ, ਦੇਖ ਲੈ ਪਰਾਂਠੇ ਬਣਾਉਣੇ ਤੇ ਬਣਾ ਲਾ। ਤੇ ਮੈਂ ਤੇ ਹਸਬੈਂਡ ਤੇ ਫਾਦਰ ਨੇ ਖਾਣੀ ਆ, ਮਤਲਬ ਜਿੰਨੇ ਆਲੂ ਸੀ ਓਨੇ ਬਣਾ ਲਏ। ਮੰਮੀ ਕਹਿੰਦੇ ਮੈਨੂੰ ਰਹਿਣ ਦਿਓ, ਤੁਸੀਂ ਖਾ ਲਓ। ਦੋ ਮੈਂ ਖਾ ਲਏ ਸੀ, ਦੋ ਫਾਦਰ ਲਈ ਬਣਾ ਲਏ ਤੇ ਬਾਕੀ ਹਸਬੈਂਡ ਨੇ। ਤੇ ਬੇਬੀ ਇੱਥੇ ਹਸਬੈਂਡ ਦੇ ਕੋਲ ਸੀਗਾ। ਤੇ ਅੱਜ ਬੇਬੀ ਨੂੰ ਵੀ ਮੈਂ ਨਲਾਉਣਾ ਆ ਤੇ ਆਪ ਵੀ ਨਹਾਉਣਾ ਆ। ਵੈਸੇ ਮੈਂ ਨਹਾ ਲੈਂਦੀ ਹਾਂ, ਬਟ ਵਿੱਚ ਵਿੱਚ ਕਈ ਵਾਰੀ ਮਿਸ ਕਰਨਾ ਪੈਂਦਾ ਠੰਡ ਕਰਕੇ, ਤੇ ਮੰਮੀ ਗੁੱਸਾ ਹੁੰਦੇ ਰਹਿੰਦੇ ਆ। ਤੇ ਮੈਨੂੰ ਕਿਸੇ ਨੇ ਕਿਹਾ ਵੀ ਸੀ ਕਿ ਸਿਰ ਨਹੀਂ ਢੱਕ ਕੇ ਰੱਖਦੇ ਤੁਸੀਂ, ਕਿਉਂਕਿ ਮੇਰਾ ਹੋਇਆ ਹੋਇਆ ਸਜੇਰੀਅਨ ਤੇ ਫੀਡ ਵੀ ਬੱਚਾ ਮੇਰੀ ਨਹੀਂ ਲੈਂਦਾ ਪਿਆ, ਇਸ ਕਰਕੇ ਮੈਨੂੰ ਠੰਡ ਲੱਗਦੀ ਵੀ ਨਹੀਂ। ਜਦੋਂ ਮੈਨੂੰ ਠੰਡ ਲੱਗਦੀ ਆ ਉਦੋਂ ਮੈਂ ਉਹ ਲੈ ਲੈਂਦੀ ਹਾਂ, ਕੀ ਕਹਿੰਦੇ ਉਹਨੂੰ, ਸਿਰ 'ਤੇ ਸ਼ਾਲ। ਤੇ ਹੁਣ ਠੰਡ ਕਾਫੀ ਘੱਟ ਗਈ ਆ ਤੇ ਇਸ ਕਰਕੇ ਫਿਰ ਮੈਂ ਨਹੀਂ ਲੈਂਦੀ ਹੈਗੀ ਸਿਰ 'ਤੇ। ਜਦੋਂ ਮੈਨੂੰ ਜ਼ਰੂਰਤ ਹੁੰਦੀ ਹੈ ਤਾਂ ਮੈਂ ਲੈ ਲੈਂਦੀ ਹਾਂ। ਤੇ ਸਵੇਰ ਦਾ ਟਾਈਮ ਆ, ਮੰਮੀ ਸਵੇਰੇ ਸਵੇਰੇ ਸਾਰਾ ਝਾੜੂ ਪੋਚਾ ਜਿਹੜਾ ਉਹ ਕਰ ਲੈਂਦੇ ਕੰਮ, ਤੇ ਬਾਕੀ ਜਿੱਦਾਂ ਰੋਟੀ ਦਾ ਅਤੇ ਥੋੜ੍ਹੇ ਬਰਤਨ ਦਾ ਉਹ ਕਿਸੇ ਕਿਸੇ ਦਿਨ ਮੈਂ ਕਰ ਲੈਂਦੀ ਹਾਂ। ਤੇ ਮਤਲਬ ਲਗਭਗ ਡੇਲੀ ਕਰਦੀ ਹਾਂ, ਵਿੱਚ ਵਿੱਚ ਮਿਸ ਕਰ ਦਿੰਦੀ ਹਾਂ। ਕਈ ਵਾਰੀ ਬੇਬੀ ਨਹੀਂ ਫੜਨ ਵਾਲਾ ਹੁੰਦਾ ਕੋਈ, ਫਿਰ ਮੰਮੀ ਬਣਾ ਲੈਂਦੇ ਰੋਟੀ। ਤੇ ਜਦੋਂ ਸਿੰਪਲ ਜਿਹੀ ਬਣਾਉਣੀ ਹੁੰਦੀ ਆ, ਤੇ ਉੱਦਾਂ ਤਾਂ ਸਵੇਰ ਨੂੰ ਬਸ ਆਟਾ ਗੁੰਨਿਆ ਹੁੰਦਾ, ਰੋਟੀ ਬਣਾਉਣੀ ਹੁੰਦੀ ਆ। ਦਾਲ ਸਬਜ਼ੀ ਜੋ ਵੀ ਹੁੰਦਾ ਰਾਤ ਦਾ ਹੀ ਪਿਆ ਹੁੰਦਾ ਸੀ, ਉਹੀ ਖਾ ਲੈਂਦੇ ਹਾਂ। ਤੇ ਅੱਜ ਦਿਨ ਹੈਗਾ ਸ਼ਨੀਵਾਰ ਦਾ, ਕੱਲ੍ਹ ਸੰਡੇ, ਤੇ ਦੇਖੋ ਸ਼ਾਇਦ ਕੱਲ੍ਹ ਕੋਈ ਗੈਸਟ ਆ ਜਾਵੇ। ਵੈਸੇ ਲਾਸਟ ਸੰਡੇ ਤਾਂ ਕੋਈ ਨਹੀਂ ਆਇਆ ਸੀ, ਮੇਰੀਆਂ ਭੂਆ ਆਈਆਂ ਸੀ ਉਹ ਤੋਂ ਪਹਿਲੇ, ਤੇ ਸੰਡੇ ਨੂੰ ਕੋਈ ਨਹੀਂ ਆਇਆ ਸੀ। ਪਰ ਫਿਰ ਵੀ ਮੈਂ ਅੱਜ ਨਹਾ ਧੋ ਕੇ ਤਿਆਰ ਹੋ, ਮਤਲਬ ਅੱਜ ਨਹਾ ਲੈਣਾ, ਬੇਬੀ ਨੂੰ ਵੀ ਅੱਜ ਨਹਾ ਦੇਣਾ, ਤੇ ਕੱਲ੍ਹ ਫਿਰ ਨਹੀਂ ਤਾਂ ਫਿਰ ਸਵੇਰੇ ਸਵੇਰੇ ਤਾਂ ਹੋ ਨਹੀਂ ਪਾਉਂਦਾ, ਤੇ ਗੈਸਟ ਜੇ ਆਉਣੇ ਹੋਣ ਫਿਰ ਸਵੇਰੇ ਸਵੇਰੇ ਆ ਜਾਂਦੇ ਗਿਆਰਾਂ ਬਾਰਾਂ ਵਜੇ ਤੱਕ, ਤੇ ਅਸੀਂ ਤਾਂ ਉੱਪਰ ਚੜ੍ਹਦੇ ਹੀ ਗਿਆਰਾਂ ਬਾਰਾਂ ਵਜੇ। ਇਸ ਕਰਕੇ ਮੈਂ ਅੱਜ ਹੀ ਸਾਰਾ ਇਹ ਕੰਮ ਖਤਮ ਕਰ ਲੈਣਾ ਤੇ ਆਪ ਵੀ ਨਹਾ ਲੈਣਾ, ਬੇਬੀ ਨੂੰ ਵੀ ਨਹਾ ਲੈਣਾ, ਤੇ ਬਾਕੀ ਜੋ ਵੀ ਹੋਊਗਾ ਉਹ ਤਾਂ ਫਿਰ ਹੋ ਹੀ ਜਾਂਦਾ ਆ। ਤੇ ਮੇਰਾ ਪਾਰਸਲ ਇੱਕ ਹੋਰ ਆਉਣਾ ਆ, ਤੇ ਮੈਂ ਕਾਫੀ ਇੱਕ ਦੋ ਹੋਰ ਚੀਜ਼ਾਂ ਆਰਡਰ ਕੀਤੀਆਂ ਹੋਈਆਂ ਕਾਫੀ ਸਸਤੀਆਂ, ਤੇ ਉਹ ਵੀ ਮੈਂ ਤੁਹਾਨੂੰ ਦਿਖਾਉਂਗੀ ਅੱਗੇ। ਤੇ ਇੱਕ ਜਿਹੜੇ ਕੱਲ੍ਹ ਔਰਗਨਾਈਜ਼ਰ ਮੰਗਵਾਏ ਸੀ ਉਹ ਮੈਂ ਹਜੇ ਤੱਕ ਲਗਾਏ ਨਹੀਂ ਹੈਗੇ, ਉਹ ਉੱਦਾਂ ਹੀ ਪਏ ਆ, ਮਤਲਬ ਉਹਦੇ ਵਿੱਚ ਕੱਪੜੇ ਮੈਂ ਰੱਖੇ ਨਹੀਂ ਹੈਗੇ। ਉਹ ਵੀ ਮੈਂ ਅੱਜ ਸੈਟਿੰਗ ਕਰਨੀ ਆ ਜਦੋਂ ਟਾਈਮ ਮਿਲੇ, ਪਰ ਮੈਨੂੰ ਟਾਈਮ ਨਹੀਂ ਮਿਲਦਾ ਹੈਗਾ ਤੇ ਇਸ ਕਰਕੇ ਹਜੇ ਹੋਇਆ ਨਹੀਂ। ਤੇ ਪਹਿਲਾਂ ਮੈਂ ਸੋਚਦੀ ਹੁੰਦੀ ਸੀ ਕਿ ਐਵੇਂ ਕਹਿੰਦੇ ਰਹਿੰਦੇ ਆ ਕਿ ਬੱਚੇ ਦੇ ਨਾਲ ਜਿਹੜੀ ਲਾਈਫ ਆ ਬਹੁਤ ਬਿਜ਼ੀ ਹੋ ਜਾਂਦੀ, ਕੀ ਕੰਮ ਆ, ਕੋਈ ਕੰਮ ਨਹੀਂ, ਆਪਣਾ ਉੱਠ ਕੇ ਟਾਈਮ ਨਾਲ ਮੈਨੇਜ ਕਰ ਲਓ ਤੇ ਹੋ ਜਾਂਦਾ। ਪਰ ਨਹੀਂ, ਜ਼ਿਆਦਾ ਛੋਟੇ ਬੱਚੇ ਦੇ ਨਾਲ ਮੈਨੇਜ ਕਰਨਾ ਬਹੁਤ ਔਖਾ, ਕਿਉਂਕਿ ਬੱਚੇ ਨੂੰ ਚੱਕ ਕੇ ਰੱਖਣਾ ਤੇ ਦੋ ਦੋ ਘੰਟੇ ਬਾਅਦ ਉਹਨੂੰ ਫੀਡ ਦਾ ਧਿਆਨ ਰੱਖਣਾ, ਵਿੱਚ ਪੋਟੀ, ਸੁਸੂ, ਡਾਈਪਰ ਹੈ ਨਾ, ਇਹ ਸਭ ਕਰਦੇ ਕਰਦੇ ਬੰਦਾ ਪਜ਼ਲ ਜਿਹਾ ਹੋ ਜਾਂਦਾ। ਬਸ ਇੱਕ ਬੰਦਾ ਦਾ ਮਦਰ ਤਾਂ ਬੱਚੇ 'ਤੇ ਚਾਹੀਦੀ ਆ ਤੇ ਦੂਸਰਾ ਜਿਹੜਾ ਆ ਉਹ ਘਰ ਦੇ ਕੰਮ ਲਈ ਚਾਹੀਦਾ ਆ। ਤੇ ਦੇਖੋ ਸ਼ਾਇਦ ਮੈਂ ਵਾਪਸ ਨਾ ਜਾਵਾਂ ਸ਼ਿਲੋਂਗ ਹੁਣ, ਤੇ ਮਨ ਕਰਦਾ ਵੀ ਆ, ਤੇ ਲੇਕਿਨ ਇਹ ਸੋਚ ਕੇ ਕਿ ਫਿਰ ਮੈਂ ਉੱਥੇ ਇਕੱਲੀ ਮੈਨੇਜ ਕਿੱਦਾਂ ਕਰੂੰਗੀ, ਇਸ ਕਰਕੇ ਫਿਰ ਇਹ ਵੀ ਪਲੈਨਿੰਗ ਹੈ ਕਿ ਮੈਂ ਨਾ ਜਾਵਾਂ, ਦੋਨੇ ਸਾਈਡ 'ਤੇ ਚੀਜ਼ਾਂ ਹੁੰਦੀਆਂ ਪਈਆਂ। ਜੇ ਤਾਂ ਹਸਬੈਂਡ ਮੈਨੂੰ ਸਪੋਰਟ ਕਰਨ ਤਾਂ ਫਿਰ ਤਾਂ ਈਜ਼ੀ ਆ, ਲੇਕਿਨ ਅਗਰ ਨਹੀਂ ਕਰਨਗੇ ਉਸ ਉਹਨਾਂ ਨੇ, ਕਿਉਂਕਿ ਡਿਊਟੀ ਵੀ ਕਰਨੀ ਆ, ਅਤੇ ਇਸ ਕਰਕੇ ਫਿਰ ਮੁਸ਼ਕਿਲ ਹੋ ਜਾਣਾ। ਅਤੇ ਬਾਕੀ ਦੇਖਦੇ ਹਾਂ ਕਿੱਦਾਂ ਹੁੰਦੀ ਆ, ਟਾਈਮ ਦੱਸੂਗਾ। ਜੇ ਅੰਜਲ ਹੋਇਆ ਤਾਂ ਦੁਬਾਰਾ ਜਾਵਾਂਗੇ, ਨਹੀਂ ਤਾਂ ਫਿਰ ਨਹੀਂ। ਅਤੇ ਨਾਸ਼ਤਾ ਵਗੈਰਾ ਕਰ ਲਿਆ ਅਤੇ ਹੁਣ ਮੈਂ ਕਰਦੀ ਪਈ ਕਿਚਨ ਦੀ ਕਲੀਨਿੰਗ। ਅਤੇ ਮੰਮੀ ਕੋਲੋਂ ਪ੍ਰੋਪਰਲੀ ਹੁੰਦੀ ਨਹੀਂ ਆ, ਮੰਮੀ ਫਟਾਫਟ ਕੰਮ ਖਤਮ ਕਰ ਲੈਂਦੇ, ਕਿਉਂਕਿ ਮੰਮੀ ਨੇ ਕਿੰਨੇ ਕੰਮ ਕਰਨੇ ਹੁੰਦੇ, ਪਲੋਟ ਦਾ ਵੀ ਕਰਨਾ ਹੁੰਦਾ, ਦੁਕਾਨ ਦਾ ਵੀ ਦੇਖਣਾ ਹੁੰਦਾ, ਘਰ ਦਾ ਵੀ ਕਰਨਾ ਹੁੰਦਾ ਅਤੇ ਬੱਚੇ ਦਾ ਵੀ। ਜਦੋਂ ਫਿਰ ਬੱਚਾ ਫੜਨਾ ਹੁੰਦਾ ਉਦੋਂ ਮੈਂ ਜੇ ਕੋਈ ਕੰਮ ਕਰਨਾ ਤਾਂ ਫਿਰ ਬੱਚੇ ਨੂੰ ਫੜ ਕੇ ਵੀ ਬੈਠਦੇ ਆ, ਕਿਉਂਕਿ ਹਸਬੈਂਡ ਕੋਲ ਤਾਂ ਟਿਕਦਾ ਨਹੀਂ ਹੈਗਾ। ਅਤੇ ਕੱਪੜੇ ਅੱਜ ਧੋਣ ਵਾਲੇ ਹੈ ਨਹੀਂ ਆ ਜ਼ਿਆਦਾ, ਅਤੇ ਥੋੜ੍ਹੇ ਹੀ ਆ, ਉਹ ਅਸੀਂ ਥੋੜ੍ਹੇ ਥੋੜ੍ਹੇ ਕਰਕੇ ਜਿੱਦਾਂ ਵੀ ਹੋਊਗਾ ਧੋ ਲਾਂਗੇ ਨਹਾ ਕੇ। ਬਸ ਮੇਰੇ ਹੋਣੇ ਆ ਅਤੇ ਜਿਹਨੇ ਜਿਹਨੇ ਨਹਾਉਣਾ ਉਹਦੇ ਉਹਦੇ ਕੱਪੜੇ ਹੋਣੇ ਆ ਬਸ। ਅਤੇ ਕਿਉਂਕਿ ਧੁੱਪ ਹੁਣ ਕਾਫੀ ਨਿਕਲਦੀ ਆ, ਇਸ ਕਰਕੇ ਕੱਪੜਿਆਂ ਦਾ ਕੰਮ ਸੌਖਾ ਆ, ਬਸ ਮਸ਼ੀਨ 'ਚ ਪਾ ਕੇ ਸੁਕਾ ਲਓ ਅਤੇ ਬਸ ਇਕੱਠੇ ਕਰ ਲਓ ਫੋਲਡ ਕਰਕੇ ਉੱਥੇ ਹੀ। ਬਸ ਥੋੜ੍ਹੇ ਦਿਨ ਹੋਰ ਆ, ਹਸਬੈਂਡ ਨੇ ਵੀ ਚਲੇ ਜਾਣਾ, ਫਿਰ ਹੋਰ ਕੰਮ ਘੱਟ ਜਾਣਾ, ਕਿਉਂਕਿ ਜਿੰਨੇ ਜ਼ਿਆਦਾ ਬੰਦੇ ਹੁੰਦੇ ਉਨਾ ਜ਼ਿਆਦਾ ਕੰਮ ਹੁੰਦਾ ਆ, ਅਤੇ ਜਿੰਨੇ ਘੱਟ ਮੈਂਬਰ ਹੋਣ ਉਨੇ ਕੰਮ ਘੱਟ ਹੁੰਦਾ ਆ। ਅਤੇ ਇਸ ਕਰਕੇ ਆਪਾਂ ਕਿਸੇ ਨੂੰ ਕਿਹਾ ਵੀ ਨਹੀਂ, ਸਿਸਟਰ ਵਗੈਰਾ ਨੂੰ, ਕਿਉਂਕਿ ਬੱਚੇ ਬੱਚੇ ਹੁੰਦੇ ਉਹਨਾਂ ਦੇ ਨਾਲ ਉਹਨਾਂ ਦੇ ਨਾਲ ਕੰਮ ਕਰਨਾ ਬਹੁਤ ਔਖਾ ਆ। ਮੈਂ ਇਕੱਲੀ ਵੀ ਮੈਨੇਜ ਕਰ ਲੈਂਦੀ ਹਾਂ। ਜਦੋਂ ਸਾਰੇ ਆਏ ਹੁੰਦੇ ਉਦੋਂ ਕੰਮ ਕੋਈ ਨਹੀਂ ਹੁੰਦਾ ਹੈਗਾ, ਉਦੋਂ ਖਲਾਰਾ ਜ਼ਿਆਦਾ ਲੱਗਦਾ ਆ। ਅਤੇ ਇੱਥੇ ਵੀਡੀਓ 'ਚ ਇੱਦਾਂ ਲੱਗਦਾ ਕਿ ਮੈਂ ਬੜਾ ਢਿੱਲਾ ਢਿੱਲਾ ਜਿਹਾ ਕੰਮ ਕਰਨ ਡਈ, ਪਰ ਇੱਦਾਂ ਨਹੀਂ ਹੈਗਾ। ਕੰਮ ਮੈਂ ਮਤਲਬ ਪ੍ਰੋਪਰ ਆਪਣੀ ਸਪੀਡ ਨਾਲ ਕਰਦੀ ਪਈ, ਪਤਾ ਨਹੀਂ ਕਿਉਂ ਇਹਦੇ ਵਿੱਚ ਇੱਦਾਂ ਆਉਂਦਾ। ਅਤੇ ਮੈਂ ਥੋੜ੍ਹੀ ਜਿਹੀ ਮਾਲਿਸ਼ ਵੀ ਕੀਤੀ, ਵਾਲਾਂ ਦੀ ਮਸਾਜ ਵੀ ਕੀਤੀ ਆ, ਬਾਡੀ ਦੀ ਵੀ ਥੋੜ੍ਹੀ ਜਿਹੀ ਮਸਾਜ ਕੀਤੀ, ਕਿਉਂਕਿ ਜਦੋਂ ਦੀ ਮੈਂ ਮਤਲਬ ਡਿਲੀਵਰੀ ਹੋਈ ਆ ਮੈਂ ਮਸਾਜ ਵਾਲੀ ਨਹੀਂ ਲਗਾਈ। ਅਤੇ ਮੰਮੀ ਕਹਿੰਦੇ ਸੀਗੇ, ਕਿਉਂਕਿ ਆਪਰੇਟ ਦੇ ਵਿੱਚ ਥੋੜ੍ਹਾ ਲੇਟ ਲਗਾਉਂਦੇ ਨਾ ਵੀਹ ਪੱਚੀ ਦਿਨ, ਅਤੇ ਮੰਮੀ ਕਹਿੰਦੇ ਸੀ, ਮੈਂ ਮੰਮੀ ਨੂੰ ਕਿਹਾ ਕਿ ਰਹਿਣ ਦਿਓ, ਹੁਣ ਤਾਂ ਹੋ ਹੀ ਗਿਆ, ਮਤਲਬ ਹੁਣ ਮੈਨੂੰ ਨਹੀਂ ਲੱਗਦਾ ਕਿ ਜ਼ਰੂਰਤ ਆ, ਮੈਂ ਆਪ ਹੀ ਕਰ ਲੂੰਗੀ, ਜਾਂ ਫਿਰ ਮੇਰੇ ਨਾਨੀ ਨਾ ਬਹੁਤ ਵਧੀਆ ਮਾਲਿਸ਼ ਕਰਦੇ ਆ। ਪਰ ਨਾਨੀ ਬਿਮਾਰ ਕਰਕੇ ਨਹੀਂ ਆਏ, ਸਿਰਫ ਇੱਕ ਵਾਰੀ ਆਏ ਸੀ ਕਾਕੇ ਨੂੰ ਦੇਖਣ, ਅਤੇ ਮੈਂ ਸੋਚਿਆ ਸੀ ਮੈਂ ਉਹਨਾਂ ਕੋਲ ਕਰਵਾਉਂਗੀ, ਅਤੇ ਉਹਨਾਂ ਨੂੰ ਥੋੜ੍ਹੀ ਖਾਂਸੀ ਦੀ ਪ੍ਰੋਬਲਮ ਹੈ, ਇਸ ਕਰਕੇ ਬੱਚੇ ਕਰਕੇ ਉਹ ਆਏ ਨਹੀਂ। ਅਤੇ ਹੁਣ ਉਹ ਆਊਗੇ ਸ਼ਾਇਦ ਥੋੜ੍ਹਾ ਗਰਮੀ ਦਾ ਮੌਸਮ ਆਊਗਾ ਫੇਰ ਆਊਗੇ, ਜਾਂ ਠੀਕ ਹੋ ਕੇ ਆਊਗੇ। ਅਤੇ ਇਸ ਕਰਕੇ ਮੈਂ ਸਾਰੀਆਂ ਚੀਜ਼ਾਂ ਦੇਖੋ ਛੱਡੀਆਂ ਹੀ ਆ। ਪ੍ਰੈਗਨੈਂਸੀ ਦੇ ਵਿੱਚ ਵੀ ਜਿਹੜਾ ਜਿਹੜਾ ਡਾਕਟਰ ਨੇ ਮੈਨੂੰ ਕਿਹਾ ਕਿ ਕੰਮ ਨਹੀਂ ਕਰਨਾ, ਮੈਂ ਉਹ ਕੀਤਾ ਆ। ਅਤੇ ਮੈਂ ਇੱਕ ਫੁੱਲ ਐਕਸਪੀਰੀਅੰਸ ਵੀ ਇਹ ਸ਼ੇਅਰ ਕਰੂੰਗੀ ਕਿ ਕੀ ਚੀਜ਼ ਜਿਹੜੀ ਹੈ ਸਾਡੀ ਬਾਡੀ ਦੇ ਪਿੱਛੇ ਲੱਗਣਾ ਚਾਹੀਦਾ ਸਾਨੂੰ, ਜਾਂ ਫਿਰ ਜਿੱਦਾਂ ਸਾਡੇ ਸਿਆਣੇ ਕਹਿੰਦੇ, ਜਾਂ ਫਿਰ ਡਾਕਟਰ ਦੇ ਪਿੱਛੇ ਲੱਗਣਾ ਚਾਹੀਦਾ, ਤਿੰਨਾਂ 'ਚੋਂ ਕਿਹੜੀ ਚੀਜ਼ ਜ਼ਿਆਦਾ ਮੈਟਰ ਕਰਦੀ ਆ, ਹੈ ਨਾ। ਪਰ ਹਜੇ ਮੈਂ ਇਹ ਐਕਸਪੀਰੀਅੰਸ ਲੈ ਕੇ ਫਿਰ ਮੈਂ ਸ਼ੇਅਰ ਕਰੂੰਗੀ ਵੀਡੀਓ, ਕਿਉਂਕਿ ਆਪਾਂ ਆਪਣੇ ਸਿਆਣਿਆਂ ਤੋਂ ਬਹੁਤ ਸੁਣ ਸੁਣਦੇ ਹਾਂ, ਇੱਦਾਂ ਕਰੋ, ਇੱਦਾਂ ਨਹੀਂ, ਇੱਦਾਂ ਕਰੋ, ਅਤੇ ਸਿਆਣਿਆਂ ਦੀ ਗੱਲਾਂ ਜਿਹੜੀਆਂ ਕਾਫੀ ਸਾਰੀਆਂ ਮਿੱਥ ਆ, ਇਹ ਡਾਕਟਰ ਦੱਸਦੇ ਆ, ਮੈਂ ਤਾਂ ਨਹੀਂ ਕਹਿੰਦੀ, ਪਰ ਡਾਕਟਰ ਜਿਹੜੇ ਆ ਉਹ ਕਹਿੰਦੇ ਆ। ਅਤੇ ਬਾਕੀ ਜਿੱਦਾਂ ਹੁਣ ਡਾਕਟਰ ਕਈ ਚੀਜ਼ਾਂ ਕਹਿੰਦੇ ਆ, ਮੈਂ ਵੀ ਉਹ ਚੀਜ਼ਾਂ ਐਕਸਪੀਰੀਅੰਸ ਕੀਤੀਆਂ, ਉਹ ਵੀ ਪੂਰੀਆਂ ਜਿਹੜੀਆਂ ਸਹੀ ਨਹੀਂ ਹੁੰਦੀਆਂ।
ਦੋਨੇ ਸੁੱਤੇ ਪਏ ਆ ਕੰਬਲ 'ਚ।
ਤੇ ਚਾਰ ਵਜੇ ਮੈਂ ਚਾਹ ਪੀ ਕੇ ਸੌਂ ਗਈ ਸੀ, ਇਹਦੇ ਨਾਲ ਹੀ ਮੈਨੂੰ ਵੀ ਨੀਂਦ ਆ ਗਈ, ਕਿਉਂਕਿ ਮੈਂ ਮੇਰੀ ਨੀਂਦ ਪੂਰੀ ਨਹੀਂ ਹੁੰਦੀ। ਤੇ ਉਹਨੇ ਮੰਮੀ ਨੇ ਆ ਕੇ ਜਗਾਇਆ ਤੇ ਬੇਬੀ ਦਾ ਰੱਖੀ ਆ ਦੁੱਧ, ਤੇ ਇਹ ਉੱਠਿਆ ਨਹੀਂ ਹਜੇ, ਤੇ ਹੁਣ ਮੈਂ ਉੱਠ ਕੇ ਇਹਨੂੰ ਪਿਲਾਉਂਦੀ ਹਾਂ। ਤੇ ਅੱਜ ਅਸੀਂ ਦੋਨੇ ਨਹਾਤੇ ਸੀ, ਇਸ ਕਰਕੇ ਨੀਂਦ ਵਧੀਆ ਆ ਗਈ। ਤੇ ਹੁਣ ਚੱਲਦੇ ਆ ਥੱਲੇ। ਜਾਨ ਉੱਠ ਗਈ। ਓ ਜਾਨ, ਦੁੱਧੂ ਆ ਗਿਆ ਹੈ, ਨਾਨੀ ਦੁੱਧੂ ਲੈ ਆਏ ਹੈ। ਉੱਠ ਜਾਓ, ਪੀ ਲੋ, ਉੱਠ ਜਾਓ, ਉੱਠ ਜਾਓ, ਉੱਠ ਜਾਓ। ਮਹਾਰਾਜ ਜੀ ਕੀ ਜੈ।
ਤੇ ਰਾਤ ਸ਼ਾਮ ਦੇ ਵੱਜ ਗਏ ਸੱਤ, ਤੇ ਹੁਣ ਮੈਂ ਥੱਲੇ ਆਈ ਹਾਂ ਲੈ ਕੇ। ਤੇ ਇਹ ਪੈਂਦਾ ਹੁੰਦਾ ਪਿਆ, ਰੋਂਦਾ ਪਿਆ, ਕਿਉਂ ਕੀ ਕਹਿੰਦਾ ਮੈਨੂੰ ਚੱਕੋ ਜਦੋਂ ਸੁੱਤਾ ਪਿਆ ਹੈ ਨਾ ਮੇਰੇ ਬੱਚਾ। ਮੈਂ ਅੱਜ ਮੰਗਵਾਇਆ, ਅੱਜ ਮਤਲਬ ਆਇਆ, ਮੰਗਵਾਇਆ ਕਾਫੀ ਦਿਨ ਦਾ। ਆ ਹੈਗਾ ਜੁਐਲਰੀ ਆਰਗੇਨਾਈਜ਼ਰ, ਕਿਉਂਕਿ ਮੇਰੀ ਜੁਐਲਰੀ ਨਾ ਇੱਧਰ ਉੱਧਰ ਪਈ ਤੇ ਮੈਂ ਦੇਖਿਆ ਸੀਗਾ ਜਿਹੜੇ ਜੀਤਾ ਉਹਨਾਂ ਦੇ ਉਹ ਆ ਨਾ ਵਲੌਗ, ਉਹਨਾਂ 'ਚ ਵੀ ਦੇਖਿਆ ਸੀ। ਵੈਸੇ ਵੀ ਮੀਸ਼ੋ ਜਦੋਂ ਤੋਂ ਮੈਂ ਡਾਊਨਲੋਡ ਕੀਤਾ ਉਦੋਂ ਤੋਂ ਦੇਖਿਆ ਸੀਗਾ। ਤੇ ਇਹ ਕਾਫੀ ਕਿਊਟ ਆ। ਨਹੀਂ ਨਹੀਂ ਨਹੀਂ, ਆ ਜਾ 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 ਆ ਜਾ, ਇੱਦਾਂ ਸੋ ਜਾ। ਹੂੰ ਹੂੰ ਓ ਓ ਓ। ਤੇ ਇਹਨੂੰ ਮੈਂ ਹਜੇ ਸੈੱਟ ਕਰਨਾ, ਤੇ ਮੈਂ ਦੇਖਿਆ ਵੀ ਨਹੀਂ ਖੋਲ ਕੇ ਉਦੋਂ ਦਾ, ਤੇ ਕਿਉਂਕਿ ਟਾਈਮ ਨਹੀਂ ਲੱਗਿਆ। ਤੇ ਇਹਨੂੰ ਹੁਣ ਇਹਦੇ ਵਿੱਚ ਮੈਂ ਜੁਐਲਰੀ ਜਿਹੜੀ ਉਹ ਆਰਗੇਨਾਈਜ਼ ਕਰੂੰਗੀ। ਕੁਛ ਪੀਸਿਸ ਐ ਇੱਦਾਂ ਸ਼ਾਇਦ ਸੈਕਸ਼ਨ ਬਣਾਉਣ ਲਈ ਹਮ ਆ, ਜੇ ਜ਼ਿਆਦਾ ਨਹੀਂ ਆ ਤਾਂ ਫਿਰ ਕੱਢ ਸਕਦੇ ਆ ਨਾ। ਤੇ ਸਾਰਿਆਂ ਦੇ ਵਿੱਚ ਚਾਰ ਚਾਰ ਪੀਸਿਸ ਦਿੱਤੇ ਹੋਏ ਆ ਸਾਰਿਆਂ ਦੇ ਵਿੱਚ ਆ। ਤੇ ਮੈਨੂੰ ਫ੍ਰੀ ਟਾਈਮ 'ਚ ਜੋੜੂੰਗੀ। ਤੇ ਓ ਸ਼ਿਟ, ਓ ਸ਼ਿਟ, ਤੇ ਮੇਰੀ ਸਾਰੀ ਸੈਟਿੰਗ ਕਰਨੀ ਵਾਲੀ ਪਈ ਆ। ਦੇਖੋ ਪੂਰੇ ਮੈਸ ਹੋਏ ਪਿਆ। ਇਹਦੇ ਵਿੱਚ ਜਿਹੜੇ ਮੈਂ ਕੱਲ ਮੰਗਾਈ ਸੀ ਆਰਗੇਨਾਈਜ਼ਰ, ਉਹਨਾਂ ਦੇ ਵਿੱਚ ਚੀਜ਼ਾਂ ਰੱਖਣੀਆਂ ਆ। ਤੇ ਮੈਂ ਰੋਜ਼ ਸੋਚਦੀ ਰੱਖੂੰਗੀ ਰੱਖੂੰਗੀ, ਲੇਕਿਨ ਟਾਈਮ ਨਹੀਂ ਲੱਗਦਾ ਹੈਗਾ। ਤੇ ਅੱਜ ਦਾ ਵਲੌਗ ਵੀ ਮੈਂ ਹੁਣ ਇੱਥੇ ਖਤਮ ਕਰਦੀ ਹਾਂ। ਪਸੰਦ ਆਏ ਤੇ ਲਾਈਕ ਜ਼ਰੂਰ ਕਰਿਓ। ਫਿਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਲਈ ਬਾਏ ਬਾਏ, ਟੇਕ ਕੇਅਰ।